ਤਾਨਿਕ ਤੋਂ ਨਿਕਲਿਆ ਤਾਂ 9:00 ਵਜੇ ਜੀ ਬੰਦੇ ਚੱਕਰ ਤੋਂ ਨਿਕਲਦੇ ਆਣੇ ਉਹ ਨਹੀਂ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ ਫਰਟ ਸੀ ਜਦੇ ਮਾਰੀ ਡਾਂਗ ਉਹਨਾਂ ਤੇ ਮਾਰੀ ਮਗਰੂਰ ਸਾਈਡ ਤੇ ਮਾਰੀ ਡਾਂਗ ਜਦੋਂ ਰੋਲਾ ਜਿਆ ਸੁਣਿਆ ਤੇ ਅਸੀਂ ਫਟਫਟ ਬਾਹਰ ਨਿਕਲੇ ਜੀ ਠੀਕ ਹੈ ਜੀ ਉਹ ਬਾਹਰ ਨਿਕਲਦੇ ਆਈਓ ਸਾਡੇ ਡੰਡੇ ਮਾਰ ਲਾ ਪਏ ਇੱਕ ਦਿਨ ਨਹੀਂ ਸਿਰ ਤੇ ਦਾਤ ਮਾਰਿਆ ਨਿਕਲਦੇ ਦੇ ਬਾਅਦ ਠੀਕ ਹੈ ਤੇ ਮੇਰੇ ਉਹ ਡਾਂਗਾ ਮਾਰ ਲਾ ਪਏ ਜੀ ਬਾਹਾਂ ਤੇ ਮਾਰੀਆਂ ਮੂੰਹ ਤੇ ਮਾਰੀ ਲੱਤਾਂ 'ਚ ਮਾਰੀਆਂ ਜੀ ਫਰਟ ਗਿਰ ਗਿਆ ਫੇਰ ਨਾ ਇੱਕ ਦਿਨ ਦਾਤ ਮਾਰਿਆ ਜਦੋਂ ਫੇਰ ਅਸੀਂ ਣਠੇ ਠੀਕ ਹੈ ਤੇ ਮੋਰੇ ਖਾਣ ਸੀ ਅਸੀਂ ਖੱਡ ਦੀ ਛ ਠੀਕ ਹੈ ਆਪਣੀ ਜਾਨ ਬਚਾਉਣੀ ਕਿੰਨੇ ਜਣੇ ਸੀ ਉਹ ਉਹ ਸੀਗੇ 15 ਤੋਂ 20 ਜਣੇ ਓਕੇ ਲੇਡੀਆਂ ਵੀ ਸੀ ਓਕੇ ਕੀ ਲੁੱਟਣ ਦਾ ਮਕਸਦ ਸੀ ਕੀ ਮਕਸਦ ਸੀ ਉਹਨਾਂ ਸਮਝ ਹੀ ਨਹੀਂ ਲੱਗੀ ਕੁਝ ਵੀ ਲਗਾਇਆ ਵੀ ਐਡਾ ਕੁਝ ਨਹੀਂ ਹੈਗਾ ਉਹ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਹੈ ਉਹ ਪੈਸੇ ਕੋਈ ਲੈ ਗਏ ਆ ਮੇਰੀ ਦੋਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਕੀ ਗੱਲਬਾਤ ਹੋਈ ਆ ਕੀ ਨਾਂ ਤੁਹਾਡਾ ਮੇਰਾ ਨਾਂ ਭਾਈ ਲਖਵਿੰਦਰ ਕੁਮਾਰਾ ਜੀ ਹਾਂਜੀ ਅਸੀਂ ਅਸੀਂ ਘੁੰਮਣ ਗਏ ਸੀਗੇ ਜੀ ਮਣਿਕਾ ਸਿੰਘ ਠੀਕ ਹੈ ਜੀ ਤੇ ਜਦੋਂ ਇੱਥੋਂ ਗਏ ਆ ਬੜੇ ਵਧੀਆ ਤੇ ਉੱਥੇ ਖਾਣਾ ਖਾਦਾ ਜਾ ਕੇ ਅਸੀਂ 2:30 ਵਜੇ ਸੀ ਸ਼ਾਮ ਨੂੰ ਤੁਰੇ ਜੀ ਹਤੋਂ ਠੀਕ ਹੈ ਜੀ 8 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਦਾ ਜੀ ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਉੱਥੋਂ ਤੋਂ ਪੈ ਕਿ ਕਿਲੋਮੀਟਰ ਗਏ ਆ ਸਾਡੀ ਗੱਡੀ ਖਰਾਬ ਹੋ ਗਈ ਠੀਕ ਹੈ ਗੱਡੀ ਖਰਾਬ ਹੋ ਗਈ ਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲਿਆ ਤਿੰਨ ਕ ਵਜੇ ਜੀ ਬੰਦੇ ਜੰਗਲ ਤੋਂ ਹੂੰ ਨਿਕਲਦੇ ਆ ਨੇ ਉਹ ਨਹੀਂ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ ਫਰਟ ਅਸੀਂ ਜਿਹਦੇ ਮਾਰੀ ਡਾਂਗ ਠੀਕ ਹੈ ਤੇ ਮਾਰੀ ਮਗਰੂ ਸਾਈਡ ਤੇ ਮਾਰੀ ਡਾਂਗ ਜਦੋਂ ਰੋਲਾ ਜਿਆ ਸੁਣਿਆ ਤੇ ਅਸੀਂ ਫਟਫਟ ਬਾਹਰ ਨਿਕਲੇ ਜੀ ਠੀਕ ਹੈ ਜੀ ਉਹ ਬਾਹਰ ਨਿਕਲਦੇ ਆਂ ਉਹ ਸਾਡੇ ਡੰਡੇ ਮਾਰ ਲਾ ਪਏ ਇੱਕ ਦੇ ਉਹ ਨਹੀਂ ਸਿਰ ਤੇ ਦਾਤ ਮਾਰਿਆ ਨਿਕਲਦੇ ਦੇ ਬਾਅਦ ਠੀਕ ਹੈ ਤੇ ਮੇਰੇ ਉਹ ਡਾਂਗਾ ਮਾਰ ਲਾ ਪਏ ਜੀ ਬਾਹ ਤੇ ਮਾਰੀਆਂ ਮੂੰਹ ਤੇ ਮਾਰੀ ਹਾਂਜੀ ਲੱਤਾਂ 'ਚ ਮਾਰੀਆਂ ਜੀ ਦਾਤ ਮਾਰਿਆ ਜਦੋਂ ਫਿਰ ਅਸੀਂ ਨੱਠੇ ਠੀਕ ਹੈ ਤੇ ਮੋਰੇ ਖਾਣਦੇ ਸੀ ਅਸੀਂ ਖਾਣ ਚ ਹੀ ਛਾਲਾ ਮਾਰਿਆ ਨੱਟਦੇ ਆ ਠੀਕ ਹੈ ਆਪਣੀ ਜਾਨ ਬਚਾਉਣ ਲਈ ਕਿੰਨੇ ਜਣੇ ਸੀ ਉਹ ਉਹ ਸੀਗੇ 15 ਤੋਂ 20 ਜਣੇ ਓਕੇ ਲੇਡੀਆਂ ਵੀ ਸੀ ਓਕੇ ਕੀ ਲੁੱਟਣ ਦਾ ਮਕਸਦ ਸੀ ਕੀ ਮਕਸਦ ਸੀ ਉਹਨੂੰ ਸਮਝ ਹੀ ਨਹੀਂ ਲੱਗੀ ਕੁਝ ਵੀ ਲਗਾਇਆ ਵੀ ਐਡਾ ਕੁਝ ਨਹੀਂ ਹੈਗੇ ਇੱਕ ਮੁੰਡੇ ਦੀ ਜੇਬ ਚੋਂ ਜੋ ਹੱਥ ਹੈ ਉਹ ਪੈਸੇ ਦੂਏ ਲੈ ਗਏ ਆ ਮੇਰੀ ਤਾਂ ਨਹੀਂ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ ਬਸ ਉਹ ਡੰਡਾ ਹੀ ਮਾਰਦੇ ਗਏ ਜੀ ਉਹਨਾਂ ਨੂੰ ਕੁਝ ਨਹੀਂ ਹਾਂ ਹਾਂ ਉਹਨੇ ਕਦੇ ਨਹੀਂ ਸਾਨੂੰ ਪੁੱਛਿਆ ਹਾਂ ਹਾਂ ਕੁਝ ਨਹੀਂ ਦੱਸਿਆ ਜੀ ਕੀ ਹੋਇਆ ਕੀ ਨਹੀਂ ਹੋਇਆ ਇਹਦਾ ਐਨ ਮਜੇ ਨਾਲ ਸੁੱਤੇ ਪਏ ਸੀ ਲੱਖੇ ਹੀ ਲੱਗੀ ਸੀ ਜੀ ਹਾਂ ਉਦੋਂ ਹੀ ਪਤਾ ਲੱਗਿਆ ਟਾਈਮ ਕਿੰਨੇ ਵਜੇ ਦਾ ਸੀ 3 ਵਜੇ ਦਾ ਸੀ ਰਾਤ 3 ਵਜੇ ਓਕੇ ਓਕੇ ਕਿੱਥੋਂ ਨਿਕਲੇ ਉਹ ਖੱਡ ਚੋਂ ਨਿਕਲੇ ਖੱਡ ਚੋਂ ਨਿਕਲੇ ਜੰਗਲ ਚੋਂ ਜੀ ਉਹ ਠੀਕ ਹੈ ਲਿਓ ਫਟਾਫਟ ਚੜੇ ਆ ਪਹਿਲਾਂ ਦੋ ਜਾਨ ਆਏ ਡੰਡੇ ਮੰਨ ਤੁਸੀਂ ਆਪਣੀ ਜਾਨ ਕਿੱਦਾਂ ਬਚਾਈ ਅਸੀਂ ਭੱਜ ਕੇ ਬਚਾਈਏ ਖੱਡ ਚ ਛਾਲ ਮਾਰੀ ਹਾਂ ਜਦੋਂ ਦੇਖਿਆ ਕਿ ਪੱਥਰ ਮਾਰਨ ਲੱਗ ਪਏ ਖੱਡ ਦੇ ਵੀ ਪੱਥਰ ਮਾਰਨ ਲੱਗ ਪਏ ਠੀਕ ਹੈ ਜੀ ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਜਿੰਦਾ ਫ ਤਾਂ ਕਿ ਭੱਜ ਗਏ ਨਾ ਕਿੱਡੀ ਦੂਤਾ ਬਾਸੇਗਾ ਠੀਕ ਹੈ ਫਿਰ ਅਸੀਂ ਢਾਬੇ ਤੇ ਗਏ ਜੀ ਹਾਂ ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪੋਲਾ ਤੇ ਉਹਨੇ ਹੀ ਪੁਲਿਸ ਸੱਦੀ ਠੀਕ ਹੈ ਜੀ ਪੁਲਿਸ ਸੱਦੀ ਫਿਰ ਪੁਲਿਸ ਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ ਠੀਕ ਹੈ ਉਹ ਐਂਬੂਲੈਂਸ ਵਾਲੇ ਸਾਨੂੰ ਹਸਪੀਟਲ ਲੈ ਕੇ ਜਾਂਨੂ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ ਕੋਈ ਨਹੀਂ ਦੇਦਿਆ ਠੀਕ ਹੈ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਬਈ ਅੱਛਾ ਅੱਛਾ ਹਸਪੀਟਲ ਗਿਆ ਤੁਹਾਨੂੰ ਲਗਾਇਆ ਜੀ ਨਾ ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ ਅਸੀਂ ਸੀਗੇ 4-5 ਜੁਲੰਦਰ ਦੇ ਰਹਿਣ ਵਾਲੇ ਆ ਉਹਨਾਂ ਦੇ ਵੀ ਲੱਗੀਆਂ ਸਟਾ ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ ਉਹਨਾਂ ਨੂੰ ਕੀ ਮੈਸੇਜ ਆ ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬੱਚ ਮਚਾ ਕੇ ਜਾਓ ਇੱਕ ਵਾਰੀ ਨੂੰ ਅਕਲ ਆਉਣੀ ਚਾਹੀਦੀ ਵੀ ਥੋੜਾ ਪਰਹੇਜ਼ ਕਰੋ ਇਸ ਕੰਮ ਤੋਂ ਓਕੇ ਓਕੇ ਇਹ ਸੱਜੇਕ ਦੇ ਵੀ ਨਹੀਂ ਹੁਣ ਤਾਂ ਬਾਲਾ ਇਹਨੇ ਕੰਮ ਫੜ ਲਿਆ ਤੁਸੀਂ ਅਹੁਦੇ ਤੇ ਵੀ ਤੁਹਾਡੀ ਵਾਈਫ ਅਹੁਦੇ ਤੇ ਆ ਹਾਂਜੀ ਕੌਂਸਲਰ ਓਕੇ ਜੀ